ਫਤਿਹ ਪ੍ਰਵਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਖੜੇ ਹਾਂ ਜਰਮਨੀ ਜੀ ਚੁਤਾਲੀ ਨੰਬਰ ਰੋਡ ਤੇ ਤੇ ਵੀਡੀਓ ਬਣਾ ਰਹੇ ਹਾਂ ਜਿਹੜੇ ਵੀਰ lithuania ਆ ਰਹੇ ਆ Latvia ਦੇ ਥਰੂ, ਤੇ ਵੀ ਕਿਹੜੀ ਚੀਜ਼ ਦਾ ਖਿਆਲ ਰੱਖਣਾ ਚਾਹੀਦਾ, ਕੀ ਸਿਸਟਮ ਆ ਹਨਾ। ਪਹਿਲਾਂ ਚੈੱਕ ਕਰਾ ਲਓ, ਬਰਸੀਨ ਲੱਗਿਆ ਇੱਧਰ ਵੀ ਗਰਮੀਆਂ ਦਾ, ਬੀਜ ਤਿਆਰ ਕਰਨਗੇ ਸ਼ਾਇਦ। ਤੇ ਵੀਰੇ ਜਿਹੜੇ ਵੀਰ ਆ ਰਹੇ ਆ, ਪਹਿਲਾਂ ਤਾਂ ਤੁਹਾਨੂੰ ਡੀ ਵੀਜ਼ਾ ਲੈਣਾ ਪੈਂਦਾ Latvia ਦਾ ਨਾ, ਉਹ ਤਾਂ ਜਿਹੜੇ ਤੁਸੀਂ ਏਜੰਟ ਦੇ ਥਰੂ ਅਪਲਾਈ ਕਰਦੇ ਪਏ ਹੋ ਉਹਨੇ ਸਾਰਾ ਕੁਝ ਕਰਾ ਕੇ ਦੇਣਾ ਹੁੰਦਾ। ਕਈ ਵਾਰੀ ਕੀ ਕਰਦੇ ਆ ਵੀ ਵੀ ਪੀਸੀਸੀ ਵਗੈਰਾ ਹਨਾ, ਉਹ ਬੰਦਿਆਂ ਨੂੰ ਦੱਸਦੇ ਨਹੀਂ ਵੀ ਆਪਾਂ ਨੂੰ lithuania ਦੇ ਵੀ ਲਈ ਪੀਸੀਸੀ ਲੈਣੀ ਪੈਂਦੀ ਆ। ਕੱਲ੍ਹ ਵੀਰ ਦਾ ਮੈਸੇਜ ਆਇਆ ਸੀ ਵੀ ਐਸਪੀ ਵਾਲੀ ਵੀ ਚੱਲ ਜਾਂਦੀ ਆ, ਤੇ ਪਰ ਜੇ ਤੁਸੀਂ ਪਾਸਪੋਰਟ ਵਾਲੀ ਬਣਾ ਕੇ ਲੈ ਕੇ ਆਓ ਤਾਂ ਬਾਹਲੀ ਵਧੀਆ ਚੀਜ਼ ਆ। ਜਿੱਥੇ ਤੁਸੀਂ ਪੀਸੀਸੀ Latvia ਵਾਲੀ ਬਣਾਉਂਦੇ ਹੋ ਨਾ, ਡੀ ਵੀਜ਼ਾ ਅਪਲਾਈ ਕਰਦੇ ਹੋ, ਆਪਦਾ ਐਕਸਪੀਰੀਅੰਸ ਲੈਟਰ ਸਾਰੇ ਪੇਪਰ ਤਿਆਰ ਕਰਦੇ ਹੋ ਨਾ, ਜਿਨ੍ਹਾਂ ਤੇ ਤੁਸੀਂ Latvia ਦਾ ਨਾਮ ਮੈਂਸ਼ਨ ਕਰਦੇ ਹੋ ਨਾ, ਉਹ ਪੇਪਰ ਹਰੇਕ lithuania ਲਈ ਵੀ ਬਣਾਓ। lithuania ਦੇ ਲਈ ਵੀ ਉਹ ਪੇਪਰ ਜ਼ਰੂਰੀ ਹੋ ਜਾਂਦਾ, ਜਿਵੇਂ ਪੀਸੀਸੀ ਹੋ ਗਈ ਹੈ ਨਾ। ਜਦੋਂ ਤੁਸੀਂ Latvia ਲਈ ਬਣਾਈ, ਨਾਲ ਹੀ ਉਹਦੇ ਅਪਲਾਈ ਕਰ ਦਿਓ lithuania ਲਈ, ਕਿਉਂਕਿ ਟਾਈਮ ਲੈ ਜਾਂਦੇ ਆ ਜੇ ਪਾਸਪੋਰਟ ਵਾਲੀ ਆ ਹਨਾ, ਤੇ ਉਹ ਫਿਰ ਤੁਹਾਨੂੰ ਲੋੜ ਨਹੀਂ ਪੈਂਦੀ ਨੋਟਰੀ ਕਰਾ ਕੇ, ਪੋਸਟਲ ਕਰਾ ਕੇ ਇੱਥੇ ਆ ਕੇ। ਹੁਣ india ਦੀ ਪੀਸੀਸੀ ਵੀ ਡਬਲ ਲੀਗਲਾਈਜੇਸ਼ਨ ਹੁੰਦੀ ਆ lithuania ਵਿੱਚ। ਉਹ ਚਲੋ india ਦੀ ਐਮਬੈਸੀ ਹੈਗੀ ਆਪਣੇ lithuania, ਵਿਲਨੀਅਸ ਖੁੱਲ੍ਹ ਗਈ ਇਹਨਾਂ ਦੀ ਰਾਜਧਾਨੀ 'ਚ, ਉੱਥੋਂ ਸਾਰਾ ਸਿਸਟਮ ਹੋ ਜਾਂਦਾ ਜੇ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ। ਤੇ ਬਾਕੀ ਪੇਪਰ ਇਹ ਕਰਕੇ ਤਿਆਰ ਸਾਰੇ, ਐਕਸਪੀਰੀਅੰਸ ਲੈਟਰ ਹੋਇਆ, ਇਹ ਹੋਇਆ, ਪੀਸੀਸੀ ਹੋਈ, ਪਾਸਪੋਰਟ ਤੇ ਸਰਨੇਮ ਜ਼ਰੂਰੀ ਆ। ਕਈ ਵੀਰ ਕਹਿੰਦੇ ਯਾਰ Latvia ਜਾਣਾ ਵੀ ਸਰਨੇਮ ਦੀ ਕੀ ਲੋੜ ਆ ਬਾਅਦ ਚ। ਜੇ ਤੁਸੀਂ Latvia ਤੋਂ lithuania ਆਓਗੇ ਤਾਂ ਤੁਹਾਨੂੰ ਪਾਸਪੋਰਟ ਤੇ ਸਰਨੇਮ ਜ਼ਰੂਰੀ ਆ, ਇਸ ਲਈ ਉਹਨੂੰ ਪਹਿਲਾਂ ਹੀ ਬਣਾ ਕੇ ਰੱਖ ਲਓ। ਕੱਲ੍ਹ ਨੂੰ ਤੁਸੀਂ ਪਹਿਲਾਂ ਡੀ ਵੀਜ਼ਾ ਲੈ ਲਓ, ਫਿਰ ਕਹੋ ਭਾਈ ਵੀ ਅਸੀਂ ਉੱਥੇ ਸਰਨੇਮ ਕਰਾ ਲਈਏ, ਉਹ ਸਹੀ ਨਹੀਂ ਹੁੰਦਾ। ਪਹਿਲਾਂ ਹੀ ਆਪਦਾ ਸਰਨੇਮ ਲਗਵਾਓ ਪਾਸਪੋਰਟ ਤੇ। ਤੇ ਜਿਹੜੇ ਵੀਰਾਂ ਨੇ ਹਜੇ ਤੱਕ ਕੋਈ ਕੁਛ ਕੀਤਾ ਨਹੀਂ, ਫ੍ਰੀ ਨੇ, ਉਹ ਆਪਦਾ ਪਾਸਪੋਰਟ ਤੇ ਸਰਨੇਮ ਜ਼ਰੂਰ ਲਗਵਾਓ। ਬਹੁਤ ਵਾਰੀ ਕਿਹਾ ਆਪਾਂ, ਤੇ ਉਹ ਆਪਦਾ ਜ਼ਰੂਰ ਕਰਵਾ ਕੇ ਰੱਖੋ। ਬਾਕੀ lithuania ਦਾ ਕੰਮ ਜ਼ਿਆਦਾ ਬੰਦਿਆਂ ਨੂੰ ਐ ਵੀ ਇੱਥੇ ਹੁਣ ਦੇਸ਼ 'ਚ ਵੱਧ ਆਉਣ ਲੱਗ ਗਏ, ਡਰਾਈਵਰ ਵੱਧ ਗਏ ਨਾ, ਵੀ ਇੱਥੇ ਪਹਿਲਾਂ ਆ ਗਏ ਆ। ਬੰਦਿਆਂ ਨੂੰ ਇਹ ਆ ਵੀ ਮੈਂ lithuania ਦੇ ਲਈ ਹੀ ਅਪਲਾਈ ਕਰਨਾ, ਪਰ ਇਦਾਂ ਦੀ ਕੋਈ ਗੱਲ ਨਹੀਂ ਗੀ। ਹੋਰ ਵੀ ਵਧੀਆ ਦੇਸ਼ ਨੇ lithuania ਦੇ ਨਾਲੋਂ ਵੀ ਵਧੀਆ ਨੇ, ਜਿੱਥੇ ਤੁਹਾਨੂੰ ਓਪਰਚੁਨਿਟੀਆਂ ਮਿਲਦੀਆਂ। ਯੂਰਪ ਸਾਰਾ ਇੱਕੋ ਹੀ ਗੱਲ ਆ। ਜਿਵੇਂ ਮੰਨ ਲਓ ਵੀ ਤੁਸੀਂ ਦੁਬਈ ਤੋਂ ਰੋਮਾਨੀਆ ਆਉਂਦੇ ਹੋ, ਉੱਥੇ ਲਾਇਸੈਂਸ ਤੁਹਾਡਾ ਬਦਲ ਜਾਂਦਾ, ਪਰ lithuania ਨਹੀਂ ਬਦਲਦਾ। ਪਰ lithuania ਪਚਾਨਵੇਂ ਨੰਬਰ ਕੋਡ ਤੁਹਾਨੂੰ ਸੌਖਾ ਮਿਲ ਜਾਂਦਾ।
ਤੇ ਕਰੋਸ਼ੀਆ ਲਾਇਸੈਂਸ ਬਦਲ ਜਾਂਦਾ india ਵਾਲਾ ਵੀ ਤੇ ਦੁਬਈ ਵਾਲਾ ਵੀ, ਹਨਾ। ਬਾਕੀ ਸਲੋਵਾਕੀਆ ਬਦਲ ਜਾਂਦਾ, ਜਿਨ੍ਹਾਂ ਕੋਲ ਬੀ ਕੈਟਾਗਰੀ ਦਾ ਲਾਇਸੈਂਸ ਹੈਗਾ ਗਲਫ ਦਾ, ਤੇ india ਵਾਲਾ ਤਾਂ ਚਲੋ ਆਪਣੇ ਕੋਲ ਬੀ ਕੈਟਾਗਰੀ ਦੇ ਨਾਲ ਹੁੰਦਾ ਹੀ ਆ, ਉਹ ਤਾਂ ਬਦਲ ਹੀ ਜਾਂਦਾ। ਸਲਵੇਨੀਆ ਲਾਇਸੈਂਸ ਬਦਲ ਜਾਂਦਾ, ਪਰ ਇੱਥੇ ਤੁਹਾਨੂੰ ਕੋਡ ਪਚਾਨਵੇਂ ਲੈਣਾ ਪੈਂਦਾ। ਪਰ ਉਹ ਤੁਸੀਂ ਸ਼ੁਰੂ ਸ਼ੁਰੂ 'ਚ ਮਿਹਨਤ ਕਰਕੇ ਕੋਡ ਪਚਾਨਵੇਂ ਲੈ ਲਿਆ, ਲਾਇਸੈਂਸ ਤੁਹਾਡਾ ਬਦਲ ਗਿਆ, ਤੁਹਾਨੂੰ ਆਉਣ ਵਾਲੇ ਸਮੇਂ 'ਚ ਸੌਖਾ ਹੋ ਜੂ। ਇਸ ਲਈ ਇਹ ਜ਼ਰੂਰੀ ਨਹੀਂ ਵੀ ਤੁਸੀਂ lithuania ਹੀ ਆਓ। ਹਾਂ, ਦੇਸ਼ਾਂ ਦਾ ਫਰਕ ਹੁੰਦਾ, ਮਿਹਨਤ ਤਾਂ ਸਾਰੇ ਕਿਤੇ ਕਰਨੀ ਪੈਣੀ ਆ, ਗੱਡੀਆਂ ਚਲਾਉਣੀਆਂ ਪੈਣੀਆਂ, ਮੁਸ਼ਕਲਾਂ ਥੋੜ੍ਹੀਆਂ ਬਹੁਤੀਆਂ ਹਰੇਕ ਜਗ੍ਹਾ ਹੀ ਆਉਂਦੀਆਂ, ਹਨਾ। ਅੱਜ ਕੱਲ੍ਹ ਤਾਂ ਵੀ ਮਾਂ ਵੀ ਦੁੱਧ ਨਹੀਂ ਪਿਲਾਉਂਦੀ ਜਦ ਤੱਕ ਬੱਚਾ ਨਾ ਰੋਵੇ, ਇਸ ਲਈ ਓਨਾ ਕੁ ਤਾਂ ਕਰਨਾ ਹੀ ਪੈਂਦਾ, ਹਨਾ, ਮਿਹਨਤ ਤਾਂ ਕਰਨੀ ਪੈਂਦੀ ਆ। ਬਾਕੀ ਚੜ੍ਹਦੀ ਕਲਾ 'ਚ ਰਹਾਂਗੇ ਤਾਂ ਸਾਰਾ ਕੁਛ ਹੀ ਆ। ਤੇ ਵੱਧ ਤੋਂ ਵੱਧ ਵੀਰ ਜਿਹੜੇ ਗਲਫ 'ਚ ਨੇ, ਐਕਸਪੀਰੀਅੰਸ ਹੈਗਾ, ਉਹ ਜ਼ਰੂਰ ਯੂਰਪ ਆਓ, ਵਧੀਆ ਗੱਲਾਂ ਨੇ। ਹਾਂ, ਜਿਹਨਾਂ ਦਾ ਉੱਥੇ ਸੈੱਟ ਆ ਕੰਮ, ਉਹਨਾਂ ਨੂੰ ਤਾਂ ਪੰਗਾ ਲੈਣ ਦੀ ਲੋੜ ਨਹੀਂ। ਜਿਹਨੇ ਕਹਿੰਦਾ ਵੀ ਕਈਆਂ ਦਾ ਪਿੰਡ ਹੀ ਸੈੱਟ ਹੁੰਦਾ, ਹਨਾ, ਕਈਆਂ ਦਾ ਗਲਫ 'ਚ ਆ ਜਾਂਦਾ, ਕਈਆਂ ਦਾ ਯੂਰਪ 'ਚ ਨਹੀਂ ਆਉਂਦਾ, ਕਈਆਂ ਦਾ ਕੈਨੇਡਾ ਜਾਣ ਦੀ ਜਗ੍ਹਾ ਜਗ੍ਹਾ ਜਿੱਥੇ ਬੰਦੇ ਦੀ ਸੈਟਿੰਗ ਆਉਂਦੀ ਆ ਕਰੋ। ਜਿਨ੍ਹਾਂ ਦੀ ਗਲਫ 'ਚ ਠੀਕ ਠੀਕ ਤਨਖਾਹ ਵਾ, ਵੀ ਸੈਟਿੰਗ ਹੈ ਨਹੀਂ, ਔਖਾ, ਉਹ ਇੱਥੇ ਆਓ, ਉੱਥੇ ਨਾਲੋਂ ਬਹੁਤ ਵਧੀਆ ਇੱਥੇ। ਤੇ ਜਿਨ੍ਹਾਂ ਦਾ ਉੱਥੇ ਆ ਕੰਮ ਲੋਟ, ਉੱਥੇ ਵੀ ਸਹੀ ਆ। ਪਰ india ਤੋਂ ਵੀ ਡਰਾਈਵਰ ਸਿੱਧੇ ਯੂਰਪ ਆ ਰਹੇ ਆ, ਜਿਹੜੇ ਬੰਦਿਆਂ ਨੂੰ ਇੰਗਲਿਸ਼ ਆਉਂਦੀ ਆ, ਐਕਸਪੀਰੀਅੰਸ ਹੈਗਾ ਗੱਡੀ ਦਾ, ਉਹ ਬੰਦੇ ਆ ਰਹੇ ਆ, ਆ ਸਕਦੇ ਆ, ਤੇ ਉਹ ਬੰਦਿਆਂ ਨੂੰ ਗਲਫ 'ਚ ਜਾਣ ਦੀ ਲੋੜ ਨਹੀਂ। ਠੀਕ ਹੈ ਜੀ, ਇਹ ਬਸ ਪੀ ਸੀ ਸੀ ਦੇ ਰਿਲੇਟਡ ਹੀ ਸੀਗੀ ਥੋੜ੍ਹੀ ਜਿਹੀ ਵੀਡੀਓ ਵੀ ਭਾਈ lithuania ਦੇ ਲਈ ਵੀ ਪੀ ਸੀ ਸੀ ਆਪਦੀ ਬਣਵਾ ਕੇ ਲੈ ਕੇ ਆਓ, ਪੋਸਟਲ ਕਰਵਾ ਕੇ ਲੈ ਕੇ ਆਓ। ਤੇ ਬਾਕੀ ਦੇਸ਼ਾਂ 'ਚ ਤੁਸੀਂ ਆ ਸਕਦੇ ਹੋ, ਜ਼ਰੂਰੀ ਨਹੀਂ ਗਾ ਵੀ ਤੁਸੀਂ ਪਹਿਲਾਂ Latvia ਦਾ ਵੀਜ਼ਾ ਲਓ ਫਿਰ lithuania ਆਓ, ਜ਼ਰੂਰੀ ਨਹੀਂ ਵੀ lithuania ਹੀ ਆਉਣਾ। ਜੇ ਤੁਸੀਂ ਸਿੱਧਾ Latvia ਆ ਜਾਓ ਉਹ ਵੀ ਨਹੀਂ ਮਾੜਾ, ਉੱਥੇ ਲਾਇਸੈਂਸ ਬਦਲ ਜਾਂਦਾ। ਤੇ ਹੋਰ ਦੇਸ਼ ਵੀ ਜਿਵੇਂ ਤੁਹਾਨੂੰ ਦੱਸਿਆ ਵੀ ਤੁਸੀਂ ਉੱਥੇ ਵੀ ਆ ਸਕਦੇ ਹੋ, ਤੇ ਮਾੜੇ ਦੇਸ਼ ਨਹੀਂ ਕੋਈ ਵੀ, ਵਧੀਆ ਨੇ, ਲਾਇਸੈਂਸ ਬਦਲਦਾ। ਤੁਹਾਨੂੰ lithuania ਆ ਕੇ ਸਾਲ ਨੂੰ, ਦੋ ਸਾਲਾਂ ਨੂੰ, ਤਿੰਨਾਂ ਸਾਲਾਂ ਨੂੰ ਲਾਇਸੈਂਸ ਬਣਾਉਣਾ ਪੈਣਾ ਜਾਂ ਕੋਈ ਹੋਰ ਰਾਹ ਲੱਭਣਾ ਪੈਣਾ, ਮਿਹਨਤ ਕਰਨੀ ਪੈਣੀ ਆ, ਪੜ੍ਹਨਾ ਪੈਣਾ, ਹਨਾ। ਤੇ ਉਹ ਵੀ ਜੇਕਰ ਕੋਈ ਗੱਲ ਨਹੀਂ, ਜੇ ਕਰ ਸਕਦੇ ਹੋ ਤਾਂ ਆ ਜਾਓ, ਪਰ ਜੇ ਆਪਾਂ ਉਸ ਹਿਸਾਬ ਨਾਲ ਦੇਸ਼ ਦੇਖ ਲਈਏ ਵੀ ਆਪਾਂ ਪਹਿਲਾਂ ਜੁਗਾੜਮੈਂਟ ਉੱਦਾਂ ਦਾ ਹੀ ਕਰ ਲਈਏ ਵੀ ਆਪਾਂ ਦੇਸ਼ ਹੀ ਉਹੀ ਚੁਣ ਲਈਏ ਜਿੱਥੇ ਸਾਨੂੰ ਇਹ ਇਹ ਮੌਕਾ ਮਿਲ ਜੇ ਲਾਇਸੈਂਸ ਦਾ, ਤਾਂ ਉਹ ਵੀ ਮਾੜਾ ਨਹੀਂ। ਠੀਕ ਹੈ ਜੀ, ਬਾਕੀ ਡਰਾਈਵਰ ਵੀਰਾਂ ਤੱਕ ਜ਼ਰੂਰ ਇਹ ਵੀਡੀਓ ਭੇਜ ਦਿਓ ਜਿਹੜੇ ਵੀਰ ਕਰ ਰਹੇ ਆ ਜਾਂ ਬਣਾ ਰਹੇ ਆ ਜਾਂ ਆਉਣਾ ਚਾਹੁੰਦੇ ਆ, ਹਨਾ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ। ਠੀਕ ਹੈ ਜੀ, ਬਾਕੀ ਦੱਸਿਓ ਕਿਵੇਂ ਲੱਗੀ ਵੀਡੀਓ, ਤੇ ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ।